ਤੁਸੀਂ ਹਮੇਸ਼ਾ ਹੀ ਫੋਟੋ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਨੂੰ ਦੇਖਦੇ ਹੋ, ਪਰ ਕਦੇ ਇਹ ਸੋਚਿਆ ਕਿ ਜਦ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ ਤਾਂ ਗੁਰੂ ਨਾਨਕ ਦੇਵ ਜੀ ਉਸ ਵੇਲੇ ਕਿਸ ਹਾਲਾਤ ਦੇ ਵਿੱਚ ਸਨ? ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਪਿਆਰ ਦਾ ਤਾਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ ਉਹਨਾਂ ਦੀ ਦੋਸਤੀ ਕੇਵਲ ਰਬਾਬ ਤੱਕ ਹੀ ਨਹੀਂ, ਉਹਨਾਂ ਦੇ ਵਿੱਚ ਦੋਸਤੀ ਤਾਂ ਇੱਕ ਰੱਬ ਵਰਗੀ ਸੀ। ਪਰ ਜਦੋਂ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਲੋਕ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਬਹੁਤ ਸਮਾਂ ਭਾਈ ਮਰਦਾਨਾ ਜੀ ਦੇ ਕੋਲ ਹੀ ਬੈਠੇ ਰਹੇ। ਨਾ ਗੁਰੂ ਜੀ ਰੋਏ ਅਤੇ ਨਾ ਹੀ ਉਹ ਕੁਝ ਬੋਲੇ। ਕਾਫੀ ਸਮੇਂ ਬਾਅਦ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਹੀ ਤੁਕੜੀ ਨਿਕਲੀ ਕਿ ਮਰਦਾਨਿਆ ਤੂੰ ਗਿਆ ਨਹੀਂ, ਤੂੰ ਤਾਂ ਮੇਰੇ ਅੰਦਰ ਹੀ ਵਸ ਗਿਆ ਹੈ। ਇਹ ਲਫ਼ਜ਼ ਗੁਰੂ ਜੀ ਨੇ ਬੜੀ ਹੀ ਦਰਦ ਭਰੀ ਆਵਾਜ਼ ਵਿੱਚ ਕਹੇ। ਫਿਰ ਗੁਰੂ ਜੀ ਨੇ ਭਾਈ ਮਰਦਾਨਾ ਜੀ ਦੇ ਪੁੱਤਰ ਭਾਈ ਸ਼ਹਿਜ਼ਾਦਾ ਜੀ ਨੂੰ ਆਪਣੇ ਨਾਲ ਹੀ ਰੱਖ ਲਿਆ ਅਤੇ ਉਸ ਨੂੰ ਵੀ ਭਾਈ ਮਰਦਾਨਾ ਜੀ ਦੀ ਤਰ੍ਹਾਂ ਰਬਾਬ ਦੀ ਸੇਵਾ ਬਖਸ਼ੀ। ਅੱਜ ਵੀ ਜਦੋਂ ਕਦੇ ਰਬਾਬ ਵੱਜਦੀ ਹੈ, ਉਸ ਦੇ ਹਰ ਇੱਕ ਸੁਰ ਵਿੱਚ ਭਾਈ ਮਰਦਾਨਾ ਜੀ ਦੀ ਯਾਦ ਅਤੇ ਗੁਰੂ ਨਾਨਕ ਦੇਵ ਜੀ ਦੇ ਪਿਆਰ ਜੀਵਤ ਹੋ ਜਾਂਦਾ ਹੈ।